ਆ ਚੁੱਕੇ ਨੇ ਇੱਥੋਂ ਦੇ ਤੇ ਤੁਹਾਨੂੰ ਮਿਲਣ ਵਾਲਾ ਹੈ। ਇਹ ਸੂਟ ਤਾਂ ਬੜਾ ਹੀ ਡਿਮਾਂਡ ਦੇ ਵਿੱਚ ਹੈ। ਡਿਜ਼ਾਈਨ ਤੁਹਾਨੂੰ ਇਹ ਦਿਖਾਉਣ ਲੱਗੀ ਹਾਂ। ਦੇਖੋ ਕਿੰਨਾ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਸੁਪੀਰੀਅਰ ਡਿਜ਼ਾਈਨ ਹੈ। ਸਤਿ ਸ਼੍ਰੀ ਅਕਾਲ ਜੀ, Rita Cloth House ਤੇ ਤੁਹਾਡਾ ਸਵਾਗਤ ਹੈ। ਅੱਜ ਫਿਰ ਤੁਹਾਡੇ ਵਾਸਤੇ ਕਾਟਨ ਦੀ ਵੈਰਾਈਟੀ, ਜਿਵੇਂ ਆਮ ਤੁਹਾਡੇ ਵਾਸਤੇ ਹਰ ਵਾਰ ਲੈ ਕੇ ਆਉਂਦੀ ਹਾਂ, ਕਾਟਨ ਦੀ ਵੈਰਾਈਟੀ ਲੈ ਕੇ ਆਉਂਦੀ ਹਾਂ। ਇਸ ਵਾਰੀ ਫਿਰ ਤੁਹਾਡੇ ਵਾਸਤੇ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ ਕਾਟਨ ਦੀ ਵੈਰਾਈਟੀ। ਅੱਜ ਤੁਹਾਨੂੰ ਵੱਡੇ ਫਲਾਵਰ ਵਾਲੇ ਆਪਾਂ ਸੂਟ ਦਿਖਾਣੇ ਨੇ, ਵੱਡੇ ਫਲਾਵਰ ਵਾਲੇ। ਇਹ ਆਪਾਂ ਪਹਿਲੀ ਆਰਟੀਕਲ ਤੇ ਚੱਲਦੇ ਹਾਂ। ਬਹੁਤ ਸੋਹਣੀ ਚੀਜ਼ ਅੱਜ ਕੱਲ੍ਹ ਦੇ ਫੁੱਲ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈ, ਵੱਡੇ ਫਲਾਵਰ ਵਾਲੇ ਸੂਟ। ਤੁਹਾਨੂੰ ਪਿਓਰ ਕਾਟਨ ਤੇ ਐਕਸਪੋਰਟ ਦੀ ਕਾਟਨ ਮਿਲਣ ਵਾਲੀ ਹੈ ਤੁਹਾਨੂੰ। ਬਹੁਤ ਵਧੀਆ ਸਟੱਫ ਤੁਸੀਂ ਦੇਖੋਗੇ ਤਾਂ ਤੁਹਾਨੂੰ ਨਜ਼ਦੀਕ ਤੋਂ ਅਸੀਂ ਟੱਚ ਕਰਾਵਾਂਗੇ ਤਾਂ ਬਹੁਤ ਸੋਹਣਾ ਕੱਪੜਾ ਹੈ। ਇਸ ਦੇ ਵਿੱਚ ਤੁਹਾਨੂੰ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਮਿਲ ਜਾਣਗੇ। ਹਾਂਜੀ, ਇੱਕ ਤੁਹਾਨੂੰ ਇਹ ਡਿਜ਼ਾਈਨ ਮਿਲਣ ਵਾਲਾ ਹੈ, ਲਾਈਨਿੰਗ ਵਾਲਾ ਡਿਜ਼ਾਈਨ। ਇਹਦੇ ਤੁਸੀਂ ਬਹੁਤ ਸੋਹਣੇ ਕੋਡ ਸੈੱਟ ਬਣਾ ਸਕਦੇ ਹੋ। ਕੋਡ ਸੈੱਟ ਵਾਸਤੇ ਸਪੈਸ਼ਲ ਤੁਹਾਡੇ ਵਾਸਤੇ ਕੱਪੜਾ ਲੈ ਕੇ ਆਈ ਹਾਂ, ਕੋਡ ਸੈੱਟ ਵਾਸਤੇ ਸਪੈਸ਼ਲ ਕੱਪੜਾ, ਕੋਡ ਸੈੱਟ ਵਾਸਤੇ ਸਪੈਸ਼ਲ ਕੱਪੜਾ। ਸਟੱਫ ਵੀ ਬਹੁਤ ਅੱਛਾ ਹੈ, ਬਹੁਤ ਸੋਹਣੀ ਚੀਜ਼ ਹੈ। ਲਾਈਨਿੰਗ ਵਾਲਾ ਅੱਜ ਕੱਲ੍ਹ ਬਹੁਤ ਟ੍ਰੈਂਡ ਹੈ, ਲਾਈਨਿੰਗ ਵਾਲਾ ਕੱਪੜਾ ਬਹੁਤ ਟ੍ਰੈਂਡ ਹੈ। ਇਸ ਤੋਂ ਬਾਅਦ ਆ ਗਿਆ ਆਪਣਾ ਇੱਕ ਡਿਜ਼ਾਈਨ ਤੁਹਾਨੂੰ ਇਹ ਮਿਲਣ ਵਾਲਾ ਇਸ ਦੇ ਵਿੱਚ। ਅੱਜ ਤੁਹਾਨੂੰ ਇੱਕ ਤੋਂ ਇੱਕ ਸੂਟ ਦਿਖਾਵਾਂਗੇ, ਡਿਜ਼ਾਈਨ ਦਿਖਾਵਾਂਗੇ। ਤੁਸੀਂ ਮੇਰੇ ਚੈਨਲ ਨੂੰ ਬਹੁਤ ਹੀ ਪਿਆਰ ਦੇ ਰਹੇ ਹੋ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ। ਮੇਰੀ ਕੋਸ਼ਿਸ਼ ਹਰ ਵਾਰ ਰਹਿੰਦੀ ਹੈ ਇਸ ਦੇ ਨਾਲ ਦਾ ਇੱਕ ਹੋਰ ਡਿਜ਼ਾਈਨ। ਮੇਰੀ ਕੋਸ਼ਿਸ਼ ਹਰ ਵਾਰ ਰਹਿੰਦੀ ਹੈ ਕਿ ਤੁਹਾਨੂੰ ਸੋਹਣੇ ਤੋਂ ਸੋਹਣੇ ਸੂਟ, ਸਟਾਫ, ਡਿਜ਼ਾਈਨ ਤੁਹਾਨੂੰ ਬਹੁਤ ਵਧੀਆ ਰੇਟਾਂ ਦੇ ਵਿੱਚ, ਘੱਟ ਤੋਂ ਘੱਟ ਰੇਟਾਂ ਦੇ ਵਿੱਚ ਦਵਾਂ। ਦੇਖੋ ਬਹੁਤ ਹੀ ਪਿਆਰਾ ਜਿਹਾ ਆਈਸਕ੍ਰੀਮ ਵਰਗਾ ਸੂਟ।
ਤੁਹਾਨੂੰ ਇਹਨਾਂ ਦੇ ਸੋਹਣੇ ਸੋਹਣੇ ਪ੍ਰਾਈਸ ਮਿਲ ਜਾਣਗੇ ਓਨਲੀ। ਦੇਖੋ, ਇਹਦਾ ਸਟੱਫ ਫੀਲ ਕਰਕੇ ਦੇਖੋ ਤੁਸੀਂ, ਕਿੰਨਾ ਵਧੀਆ ਮੱਖਣ ਮਲਾਈ ਵਰਗਾ ਕੱਪੜਾ ਹੈਗਾ। ਪਿਓਰ ਪਿਓਰ ਕਾਟਨ ਦੇ ਵਿੱਚ ਮਿਲਣ ਵਾਲੇ ਸੂਟ ਨੇ। ਇਹ ਸਾਰੇ ਸੂਟ ਤੁਹਾਨੂੰ 450 ਦੇ ਵਿੱਚ ਮਿਲਣਗੇ। ਘਰੇ ਬੈਠੇ ਤੁਸੀਂ ਮੰਗਵਾਓ। ਜਿਹੜਾ ਵੀ ਮੈਂ ਆਰਟੀਕਲ ਦਿਖਾਨੀ ਆ, ਤੁਹਾਨੂੰ ਇਸ ਦਾ ਕੋਈ ਵੀ ਲਾਂਭਾ ਨਹੀਂ ਆਊਗਾ, ਕਲਰ ਦਾ, ਡਿਜ਼ਾਈਨ ਦਾ ਕੋਈ ਵੀ ਲਾਂਭਾ ਨਹੀਂ ਆਊਗਾ। ਜੋ ਵੀ ਤੁਹਾਨੂੰ ਮੈंने ਦਿਖਾਇਆ ਵੀਡੀਓ ਵਿੱਚ, ਤੁਹਾਨੂੰ ਸੇਮ ਚੀਜ਼ ਹੀ ਮਿਲੂਗੀ, ਐਜ਼ it is same ਚੀਜ਼ ਹੀ ਮਿਲੂਗੀ। ਹੁਣੇ ਹੁਣੇ ਆਪਣਾ ਹਿਮਾਚਲ ਤੋਂ ਇੱਕ ਪਾਰਸਲ ਬੁੱਕ ਹੋ ਕੇ ਹਟਿਆ। ਬੜਾ ਬੜਾ ਹੀ ਪਿਆਰਾ ਉਹਨਾਂ ਨੇ ਡਿਜ਼ਾਈਨ ਸਿਲੈਕਟ ਕਰਕੇ ਉਹਨਾਂ ਨੇ ਸੂਟ ਦਿੱਤੇ ਸੀ। ਇੱਕ ਆਹ ਡਿਜ਼ਾਈਨ ਹੈ, ਦੇਖੋ, ਇੱਕ ਤੋਂ ਇੱਕ ਡਿਜ਼ਾਈਨ ਨੇ। ਕੋਟ ਸੈੱਟ ਬਹੁਤ ਸੋਹਣੇ ਬਣਨ ਵਾਲੇ ਨੇ ਇਹਨਾਂ ਦੇ। ਸੂਟ ਬਣਾ ਲਓ, ਕੋਟ ਸੈੱਟ ਬਣਾ ਲਓ, ਫਰੋਕ ਸੂਟ ਬਣਾ ਲਓ, ਤਾਂ ਬਹੁਤ ਪਿਆਰੇ ਪਿਆਰੇ ਆਰਟੀਕਲ ਨੇ। ਇਸ ਦੇ ਵਿੱਚ ਇੱਕ ਇਹ ਡਿਜ਼ਾਈਨ, ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਉਸ ਤੇ ਸਕਰੀਨਸ਼ਾਟ ਮਾਰ ਕੇ ਮੈਨੂੰ ਤੁਸੀਂ WhatsApp ਕਰੋ ਔਰ ਤੁਹਾਨੂੰ ਡਿਜ਼ਾਈਨ ਮੈਂ ਦਵਾਂਗੀ। ਸੂਟ ਤੁਹਾਡੇ ਘਰ ਬੈਠੇ ਪਹੁੰਚ ਜਾਣਗੇ। ਹਾਂਜੀ, ਇਹਦਾ ਪਾਰਸਲ ਆਪਣਾ ਫ੍ਰੀ ਹੋਊਗਾ, ਡਿਲੀਵਰੀ ਤੁਹਾਨੂੰ ਫ੍ਰੀ ਮਿਲੂਗੀ। ਸਿਰਫ 450 ਰੁਪਏ ਦੇ ਵਿੱਚ ਸੂਟ ਤੁਹਾਨੂੰ ਮਿਲਣ ਵਾਲਾ ਪਿਓਰ ਕਾਟਨ ਦਾ, ਐਕਸਪੋਰਟ ਦੀ ਕਾਟਨ ਹੈ। ਇੱਕ ਵਾਰ ਫੇਰ ਦੱਸਣ ਲੱਗੀ ਹਾਂ ਤੁਹਾਨੂੰ ਮੈਂ, ਇਹ ਐਕਸਪੋਰਟ ਦੀ ਕਾਟਨ ਸਸਤੇ ਤੋਂ ਸਸਤੇ ਰੇਟ ਵਿੱਚ Rita Cloth House ਤੋਂ ਤੁਸੀਂ ਪਰਚੇਸ ਕਰ ਸਕਦੇ ਹੋ। ਕਿੰਨਾ ਵਧੀਆ ਨਿੱਕੀ ਬੂਟੀ ਦਾ ਸੂਟ, ਨਿੱਕੀ ਬੂਟੀ ਦਾ ਬਹੁਤ ਸੋਹਣਾ ਸੂਟ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਮੇਰੇ ਸੂਟ ਡਿਜ਼ਾਈਨਾਂ ਨੂੰ, ਕਮੈਂਟ ਕਮੈਂਟ ਕਰੋ ਵੱਧ ਤੋਂ ਵੱਧ। ਇੱਕ ਆ ਦੇਖੋ, ਬਹੁਤ ਪਿਆਰਾ ਡਿਜ਼ਾਈਨ ਆਉਣ ਵਾਲਾ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਡਿਜ਼ਾਈਨ ਤੁਹਾਨੂੰ ਬਹੁਤ ਅੱਛੇ ਲੱਗ ਰਹੇ ਹੋਣਗੇ ਮੇਰਾ ਖਿਆਲ ਹੈ, ਕਿ ਮੈਨੂੰ ਹੀ ਬਹੁਤ ਪਸੰਦ ਆਏ ਇਹਨਾਂ ਦੇ ਡਿਜ਼ਾਈਨ ਔਰ ਕੱਪੜਾ ਤਾਂ ਬਹੁਤ ਹੀ ਫਾਈਨ ਹੈ, ਕੱਪੜਾ ਬਹੁਤ ਫਾਈਨ ਹੈ। ਇੱਕ ਡਿਜ਼ਾਈਨ ਤੁਹਾਨੂੰ ਇਹ ਦਿਖਾਉਣ ਲੱਗੀ ਹਾਂ, ਦੇਖੋ ਕਿੰਨਾ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਸੁਪੀਰੀਅਰ ਡਿਜ਼ਾਈਨ ਹੈ। ਬਹੁਤ ਹੀ ਡਿਮਾਂਡ ਦੇ ਵਿੱਚ ਨੇ ਇਹ। ਤੁਹਾਨੂੰ ਮੈਂ ਨੀਚੇ ਵੀ ਦਿਖਾਇਆ ਸੀ ਇਹ ਡਿਜ਼ਾਈਨ। ਇਸ ਦੇ ਘੱਟੋ ਘੱਟ 2-3 ਆਰਡਰ ਤਾਂ ਮੇਰੇ ਕੋਲ ਆ ਚੁੱਕੇ ਨੇ ਇੱਥੋਂ ਦੇ, ਤੇ ਤੁਹਾਨੂੰ ਮਿਲਣ ਵਾਲਾ ਹੈ। ਇਹ ਸੂਟ ਤਾਂ ਬੜਾ ਹੀ ਡਿਮਾਂਡ ਦੇ ਵਿੱਚ ਹੈ।
ਇੱਕ ਨਾਲ ਦੇ ਦੋ ਸੂਟ ਵੀ ਮਿਲ ਜਾਣਗੇ, ਤਿੰਨ ਵੀ ਮਿਲ ਜਾਣਗੇ ਤੁਹਾਨੂੰ। ਜੇ ਤੁਸੀਂ ਮੈਨੂੰ ਦੋ ਕਹੋਗੇ ਤਾਂ ਦੋ ਵੀ ਦੇ ਦੂੰਗੀ ਤੇ ਤਿੰਨ ਵੀ ਦੇ ਦੂੰਗੀ ਇੱਕੋ ਨਾਲ ਦੇ ਸੂਟ, ਜਿਵੇਂ ਵੀ ਹੈ। ਇੱਕ ਲਾਈਨਾਂ ਵਾਲਾ ਸੂਟ ਹੈ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਇਸ ਦਾ ਵੀ। ਲਾਈਨਿੰਗ ਵਾਲਾ ਸੂਟ, ਇਹ ਵੀ ਬਹੁਤ ਅੱਛੀ ਚੀਜ਼ ਹੈ। ਜਿਹੜਾ ਵੀ ਆਰਟੀਕਲ ਤੁਹਾਨੂੰ ਪਸੰਦ ਹੈ, ਇੱਕ ਵਾਰ ਮੈਨੂੰ ਜ਼ਰੂਰ ਸਕਰੀਨਸ਼ਾਟ ਲੈ ਕੇ ਤੇ WhatsApp ਦੇ ਉੱਤੇ ਭੇਜ ਸਕਦੇ ਹੋ। ਤੁਹਾਨੂੰ ਵਧੀਆ ਤੋਂ ਵਧੀਆ ਸੂਟਾਂ ਦੀ ਵੈਰਾਈਟੀ ਦਵਾਂਗੇ ਆਪਾਂ। ਇੱਕ ਵਾਰ ਫੇਰ ਰਿਪੀਟ ਕਰ ਦਈਏ ਆਪਾਂ, ਧਿਆਨ ਨਾਲ ਤੁਸੀਂ ਦੇਖ ਲਓ, ਸੇਮ ਚੀਜ਼ ਮਿਲਣ ਵਾਲੀ ਹੈ। ਜਿਹੜੀ ਵੀ ਤੁਹਾਨੂੰ ਪਸੰਦ ਹੈ ਉਹ ਲੈ ਸਕਦੇ ਹੋ, ਆਪਾਂ ਪਰਚੇਸ ਕਰ ਸਕਦੇ ਹੋ। ਇੱਕ ਵਾਰ ਰਿਪੀਟ ਕਰਾਉਣ ਦੇ ਵਿੱਚ ਬਹੁਤ ਸੋਹਣਾ ਨਿੱਕੀ ਬੂਟੀ ਦਾ ਸੂਟ ਹੈ। ਦੇਖੋ, ਇਹ ਵੀ ਬਹੁਤ ਸੋਹਣਾ ਲੀਵਸ ਵਾਲਾ ਡਿਜ਼ਾਈਨ ਹੈ, ਇਹ ਬੜਾ ਵਧੀਆ ਆ ਗਿਆ। ਇਹ ਵੀ ਬਹੁਤ ਅੱਛਾ ਸੂਟ ਹੈ। ਇੱਕ ਤੋਂ ਇੱਕ ਡਿਜ਼ਾਈਨ ਮਿਲਣ ਵਾਲੇ ਨੇ। ਹਾਂਜੀ, ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਸ ਤਰ੍ਹਾਂ ਦੀ ਵੈਰਾਈਟੀ ਚਾਹੀਦੀ ਹੈ। ਮੇਰੀ ਕੋਸ਼ਿਸ਼ ਰਹਿੰਦੀ ਹੈ ਆਉਣ ਵਾਲੀ ਵੈਰਾਈਟੀ ਤੁਹਾਨੂੰ, ਜੇ ਥੋੜਾ ਮੈਨੂੰ ਕਮੈਂਟ ਮਿਲੂਗਾ ਤਾਂ ਫਿਰ ਮੈਨੂੰ ਆਉਣ ਵਾਲੀ ਵੈਰਾਈਟੀ ਮੈਂ ਤੁਹਾਨੂੰ ਸੇਮ ਹੀ ਦਿਖਾ ਸਕਾਂ ਜਿਵੇਂ ਤੁਸੀਂ ਚਾਹੋਗੇ। ਹਾਂਜੀ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.